ਫਗਵਾੜਾ ਸ਼ਹਿਰ ਉਸ ਸਮੇਂ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ, ਜਦੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂਆਂ ਤੇ ਕਿਸਾਨਾਂ ਨੇ ਗੰਨੇ ਦੀ ਬਕਾਇਆ ਰਾਸ਼ੀ ਜਾਰੀ ਨਾ ਕਰਨ ਦੇ ਵਿਰੋਧ ਵਿੱਚ ਮਿੱਲ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ। ਇਸ ਧਰਨੇ ਦੀ ਸੂਚਨਾ ਮਿਲਦੇ ਹੀ ਜਿੱਥੇ ਭਾਰੀ ਗਿਣਤੀ ਵਿੱਚ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ, ਉੱਥੇ ਹੀ ਪੂਰਾ ਸ਼ਹਿਰ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ, ਸਤਨਾਮ ਸਿੰਘ ਸਾਹਨੀ, ਗੁਰਪਾਲ ਸਿੰਘ ਪਾਲਾ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਕਿਹਾ ਕਿ ਕਿਸਾਨਾਂ ਦੀ ਗੰਨੇ ਦੀ ਲਗਭਗ ਸਤਾਈ ਕਰੋੜ ਦੀ ਬਕਾਇਆ ਰਾਸ਼ੀ ਨੂੰ ਮਿੱਲ ਮਾਲਕਾਂ ਵੱਲੋਂ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ, ਜਦਕਿ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਵੀ ਮਿੱਲ ਮਾਲਕਾਂ ਪਾਸੋਂ ਉਹਨਾਂ ਦੀ ਬਕਾਇਆ ਰਾਸ਼ੀ ਜਾਰੀ ਕਰਵਾਉਣ ਵਿੱਚ ਅਸਫਲ ਸਾਬਤ ਹੋ ਰਿਹਾ ਹੈ। ਉਨ੍ਹਾਂ ਆਖਿਆ ਕਿ ਇਸ ਸੰਬੰਧੀ ਉਨ੍ਹਾਂ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਇਸ ਸਭ ਦੇ ਬਾਵਜੂਦ ਵੀ ਅਜੇ ਤੱਕ ਬਕਾਇਆ ਰਾਸ਼ੀ ਜਾਰੀ ਨਹੀਂ ਕੀਤੀ ਗਈ, ਜਿਸ ਕਾਰਨ ਉਹਨਾਂ ਨੂੰ ਇਹ ਅਣਮਿੱਥੇ ਸਮੇਂ ਲਈ ਧਰਨਾ ਲਗਾਉਣਾ ਪਿਆ ਹੈ। ਉਨ੍ਹਾਂ ਕਿਹਾ ਕਿ ਜਦ ਤੱਕ ਕਿਸਾਨਾਂ ਦੀ ਬਕਾਇਆ ਰਾਸ਼ੀ ਜਾਰੀ ਨਹੀਂ ਹੁੰਦੀ, ਉਨਾ ਚਿਰ ਉਹ ਆਪਣਾ ਅੰਦੋਲਨ ਜਾਰੀ ਰੱਖਣਗੇ। ਕਿਸਾਨ ਆਗੂਆਂ ਨੇ ਕਿਹਾ ਕਿ ਉਹ ਹੋ ਰਹੀ ਨਾਜਾਇਜ਼ ਮਾਈਨਿੰਗ ਦੇ ਨਾਲ-ਨਾਲ ਹੋਰਨਾਂ ਮਸਲਿਆਂ ਤੇ ਲੜਾਈ ਲੜਨਾ ਚਾਹੁੰਦੇ ਨੇ, ਪਰ ਮਿੱਲ ਮਾਲਕ ਅਤੇ ਪੰਜਾਬ ਸਰਕਾਰ ਉਹਨਾਂ ਨੂੰ ਇਸੇ ਹੀ ਮਸਲੇ ਵਿੱਚੋਂ ਨਹੀਂ ਨਿਕਲਣ ਦੇ ਰਹੀ।
ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਤਾਲਾ ਲੱਗਿਆ, ਇਸ ਤਾਲੇ ਨੂੰ ਜੇ ਪ੍ਰਸ਼ਾਸਨ ਨੇ ਖੋਲ੍ਹਿਆ ਫਿਰ ਮਜਬੂਰਨ ਸਾਨੂੰ ਹਾਈਵੇ ਦਾ ਸੱਦਾ ਦੇਣਾ ਪਊਗਾ। ਅਸੀਂ ਹਾਈਵੇ ਬਲੌਕ ਕਰਾਂਗੇ। ਇਹਦੀ ਬੋਲੀ ਤੱਕ ਇਹ ਤਾਲਾ ਖੁੱਲਣਾ ਨਹੀਂ ਚਾਹੀਦਾ, ਔਰ ਜੇ ਤਾਲਾ ਖੁੱਲਦਾ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਔਰ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਲੈ ਕੇ ਹਾਈਵੇ ਬੰਦ ਕਰਾਂਗੇ ਵੀ ਸਾਡੇ ਪੈਸੇ ਨਹੀਂ ਆਉਂਦੇ ਤੇ ਪ੍ਰਸ਼ਾਸਨ ਉਸ ਜਿਹੜੇ ਲੋਕ ਗਰੀਬ ਕਿਸਾਨਾਂ ਦੇ ਪੈਸੇ ਦੱਬ ਕੇ ਬੈਠੇ ਨੇ, ਉਹਨਾਂ ਦੇ ਪੱਖ 'ਚ ਭੁਗਤ ਰਹੇ ਨੇ। ਸੋ ਉਹ ਬਾਈ ਦਾ ਪ੍ਰੋਗਰਾਮ ਨਿਭਾਈਏ, ਨਾਲੇ ਜਦ ਤੱਕ ਦੇਖੀਏ ਵੀ ਇਹਨੂੰ ਤਾਲੇ ਨੂੰ ਤੋੜਦੇ ਆ, ਕੀ ਕਰਦੇ ਆ, ਤੇ ਫਿਰ ਅਗਲੀ ਕਾਲ ਜਿਹੜੀ ਆ ਉਹ ਹਾਈਵੇ ਜਾਮ ਕਰਨ ਦੀ ਅਸੀਂ ਕਾਲ ਦੇਵਾਂਗੇ ਤੇ ਹਾਈਵੇ ਬੰਦ ਕਰਾਂਗੇ। ਸੋ ਹੁਣ ਸਮਾਪਤੀ ਹੈ ਇੱਥੇ ਹੀ, ਆਪਣੇ ਆਪਣੇ ਘਰਾਂ ਨੂੰ ਜਾਣਾ, ਸ਼ਾਂਤੀਪੂਰਵਕ ਜਾਣਾ। ਇਹਨੂੰ ਵੀ ਘੱਟ ਨਾ ਸਮਝੋ ਜੇ ਖੋਲ ਵੀ ਲੈਣ, ਇਹਨੂੰ ਵੀ ਘੱਟ ਨਾ ਸਮਝੋ। ਜਿਹੜਾ ਰਾਣਾ ਕਹਿੰਦਾ ਸੀ ਤੇ ਮਿਲ ਦੇ ਲਾਗੇ ਜਥੇਬੰਦੀ ਖੜਕਣ ਨਹੀਂ ਦੇਣੀ, ਅੱਜ ਉਹਦੀ ਲੱਗੀ ਉਹ ਚਾਦਰ ਪਾੜ ਕੇ ਫੇਰ ਤਾਲਾ ਲਾਇਆ। ਇਸ ਕਰਕੇ ਹੁਣ ਇੱਥੇ ਅੱਜ ਦੀ ਸਮਾਪਤੀ ਹੈ। ਫਤਿਹ ਬੁਲਾਉਂਦੇ ਆ ਸਾਰਿਆਂ ਨੇ ਪਿਆਰ ਸਹਿਤ ਠੰਮੇ ਨਾਲ ਧੀਰਜ ਨਾਲ ਘਰਾਂ ਨੂੰ ਜਾਣਾ।
ਉਧਰ ਇਸ ਧਰਨੇ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਲਈ S S P Kapurthala Vatsala Gupta, deputy commissioner Kapurthala Amit Panchal, S P Phagwara madam Rupinder Kaur Bhatti ਅਤੇ ਐਸਡੀਐਮ ਫਗਵਾੜਾ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕਿਸਾਨਾਂ ਨਾਲ ਮੀਟਿੰਗ ਕੀਤੀ। ਆਖਰੀ ਖਬਰਾਂ ਲਿਖੇ ਜਾਣ ਤੱਕ ਕਿਸਾਨਾਂ ਤੇ ਪ੍ਰਸ਼ਾਸਨ ਵਿਚਕਾਰ ਮੀਟਿੰਗ ਦਾ ਦੌਰ ਜਾਰੀ ਸੀ।
ਜਿਹੜਾ ਇਹ ਧਰਨਾ ਹੈ, ਸਾਰੇ ਹੀ ਜਾਣਦੇ ਆ ਕਿ ਫਗਵਾੜਾ ਮਿੱਲ ਵੱਲ ਜਿਹੜੀ ਕਿਸਾਨਾਂ ਦੀ ਬਕਾਇਆ ਰਾਸ਼ੀ ਤਕਰੀਬਨ ਅਠਾਈ ਕਰੋੜ ਪਲੱਸ ਪੰਜ ਕਰੋੜ ਵਿਆਜ ਨੂੰ ਲੈ ਕੇ ਇਹ ਲੰਮਾ ਸੰਘਰਸ਼ ਜਿਹੜਾ ਉਹ ਚੱਲਦਾ ਆ ਰਿਹਾ। ਹੁਣ ਵੀ ਟਕਰਾਅ ਦੀ ਸਥਿਤੀ ਬਣ ਗਈ ਹੈ। ਜਿਹੜੀਆਂ ਪ੍ਰਾਪਰਟੀਆਂ ਨਿਲਾਮੀ ਤੇ ਲੱਗੀਆਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ, ਉਹ ਨਿਲਾਮੀ ਦੇ ਰੇਟ ਬਹੁਤ ਜ਼ਿਆਦਾ ਰੱਖ ਦਿੱਤੇ ਗਏ, ਤਾਂ ਕਰਕੇ ਕੋਈ ਵੀ ਜ਼ਮੀਨ ਲੈਣ ਵਾਸਤੇ ਜਿਹੜਾ ਨਿਲਾਮੀ 'ਚ ਸ਼ਾਮਲ ਨਹੀਂ ਹੋਇਆ। ਪਰ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਮਿੱਲ ਜਿਨ੍ਹਾਂ ਨੇ ਹੁਣ ਖਰੀਦੀ ਹੈ, ਮਿੱਲ ਦੇ ਹੁਣ ਵਾਲੇ ਮਾਲਕ ਤੇ ਪੁਰਾਣੇ ਮਾਲਕ ਤੇ ਵਿੱਚ ਹੀ ਕਿਸਾਨ ਤੇ ਪ੍ਰਸ਼ਾਸਨ ਪਾਰਟੀ ਬਣ ਕੇ ਦੁਬਾਰਾ ਬੈਠੋ, ਮਸਲੇ ਦਾ ਆਪਾਂ ਹੱਲ ਕਰੀਏ। ਆਪਣੇ ਭੈਣ ਭਰਾ ਦਰੀਆਂ ਦੇ ਉੱਤੇ ਬਾਰ-ਬਾਰ ਬਹਿਣ, ਆਪਣੇ ਬੰਦਿਆਂ ਦਾ ਜਲੂਸ ਕੱਢਣੇ ਕੋਈ ਚੰਗੀ ਗੱਲ ਨਹੀਂ, ਚੰਗਾ ਨਹੀਂ ਲੱਗਦਾ, ਕਿਸੇ ਦਾ ਦਿਲ ਨਹੀਂ ਕਰਦਾ ਬਾਰ-ਬਾਰ ਇੱਕੋ ਹੀ ਗੱਲ ਨੂੰ ਲੈ ਕੇ ਸੰਘਰਸ਼ ਕਰਨਾ। ਸੰਘਰਸ਼ ਜਾਰੀ ਰਹੇਗਾ, ਸੰਘਰਸ਼ਸ਼ੀਲ ਬੰਦੇ ਜਿਹੜੇ ਉਹ ਸੜਕਾਂ 'ਤੇ ਬਾਰ-ਬਾਰ ਆਉਣਗੇ ਜਿੰਨਾ ਚਿਰ ਕਾਰਪੋਰੇਟ ਘਰਾਣੇ, ਛੋਟੇ-ਛੋਟੇ ਜਿਹੜੇ ਕਾਰਪੋਰੇਟ ਘਰਾਣੇ ਲੋਕਾਂ ਦਾ ਹੱਕ ਜਿਹੜਾ ਦੱਬੀ ਬੈਠੇ ਆ। ਅਸੀਂ ਲੜਾਈਆਂ ਪੰਜਾਬ ਦੀਆਂ ਹੋਰ ਲੜਨਾ ਚਾਹੁੰਦੇ ਆ, ਰੇਤੇ ਦੀ ਲੜਾਈ, ਬਜਰੀ ਦੀ ਲੜਾਈ, ਜਿਹੜੇ ਇੱਥੇ ਕ੍ਰੈਸ਼ਰ ਬੰਦ ਪਏ ਆ, ਰੇਤੇ ਦੀਆਂ ਖੱਡਾਂ ਬੰਦ ਪਈਆਂ। ਹਿਮਾਚਲ ਸਾਡੇ ਪੰਜਾਬ 'ਚ ਬਿਜ਼ਨਸ ਕਰ ਰਿਹਾ ਤਿੰਨ ਸੌ ਕਰੋੜ ਦਾ ਤਕਰੀਬਨ ਤਕਰੀਬਨ, ਜੋ ਬੁੱਧੀਜੀਵੀ ਦੱਸ ਰਿਹਾ ਕਿ ਤਿੰਨ ਸੌ ਕਰੋੜ ਦਾ ਇੱਕ ਮਹੀਨੇ 'ਚ ਵਪਾਰ ਹੋ ਰਿਹਾ, ਤੇ ਸਾਡੇ ਕ੍ਰੈਸ਼ਰ, ਸਾਡੀਆਂ ਖੱਡਾਂ ਇੱਥੇ ਬੰਦ ਕੀਤੀਆਂ ਪਈਆਂ। ਕੁਦਰਤ ਦੀ ਚੀਜ਼ ਰੇਤਾ ਕੱਢ ਕੇ ਲੋਕਾਂ ਤੱਕ ਸਪਲਾਈ ਨਹੀਂ ਹੋ ਰਿਹਾ, ਚਾਲੀ ਚਾਲੀ ਹਜ਼ਾਰ ਦਾ ਟਿੱਪਰ ਲੋਕ ਲੈਣ ਨੂੰ ਮਜਬੂਰ ਆ। ਅਸੀਂ ਉਹ ਲੜਾਈ ਲੜਨਾ ਚਾਹੁੰਦੇ ਆ।
ਤੇ ਇੱਕ ਪ੍ਰਸ਼ਾਸਨ ਨਾਲ ਅੱਜ ਤੁਹਾਡੀ ਸਵੇਰੇ ਮੀਟਿੰਗ ਵੀ ਹੋਈ ਆ, ਉਹਦੇ 'ਚ ਕੀ ਸਿੱਟਾ ਨਿਕਲਿਆ ਸਰ?
ਸਿੱਟਾ ਕੋਈ ਨਹੀਂ ਨਿਕਲਿਆ, ਬੇਸਿੱਟਾ ਮੀਟਿੰਗ ਰਹੀ ਹੈ। ਪ੍ਰਸ਼ਾਸਨ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਜਿੰਨਾ ਚਿਰ ਚੀਫ ਸੈਕਟਰੀ, ਐਫ ਸੀ ਆਰ ਤੇ ਖੇਤੀਬਾੜੀ ਮੰਤਰੀ ਇਹਦੇ ਵਿੱਚ ਫੁੱਲੀ ਇਨਵੋਲਵ ਨਹੀਂ ਹੁੰਦੇ, ਮਸਲੇ ਦਾ ਹੱਲ ਨਹੀਂ ਨਿਕਲਣਾ। ਡੀ ਸੀ ਸਾਹਿਬ ਦੀਆਂ ਮਜਬੂਰੀਆਂ ਨੇ, ਐਸ ਡੀ ਐਮ ਸਾਹਿਬ ਦੀਆਂ ਮਜਬੂਰੀਆਂ ਨੇ, ਐਸ ਪੀ ਸਾਹਿਬ ਦੀਆਂ ਮਜਬੂਰੀਆਂ ਨੇ, ਉਹ ਉਹਨਾਂ ਨੇ ਲੋਕਲ ਲੋਕਲ ਜਿਹੜਾ ਇੱਥੇ ਦਾ ਮਾਹੌਲ ਸਾਂਭਣਾ ਹੁੰਦਾ, ਟਕਰਾਅ ਸਾਡਾ ਬਣ ਜਾਂਦਾ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਤੇ ਜਿਹੜੇ ਉੱਚ ਅਧਿਕਾਰੀ ਨੇ ਉਹ ਪਤਾ ਨਹੀਂ ਕਿਹਦੇ ਨਾਲ ਕਿਹੜਾ ਹੱਥ ਮਿਲਾ ਕੇ ਤੇ ਦਫ਼ਤਰਾਂ ਦੇ ਵਿੱਚ ਚਟਕਿਲੀਆਂ ਲਾਉਂਦੇ ਨੇ। ਇਸ ਧਰਨੇ ਦੇ ਉੱਤੇ ਰਾਜਨੀਤੀ ਹੋ ਰਹੀ ਹੈ।